ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੋਂਡ ਮਹੱਲਾ ਪੰਜਵਾ। ਹਰ ਹਰ ਨਾਮ ਜਪਹੁ ਮੇਰੇ ਮੀਤ, ਨਿਰਮਲ ਹੋਏ ਤੁਮਾਰਾ ਚੀਤ। ਮਨ ਤਨ ਕੀ ਸਭ ਮਿਟੈ ਬਲਾਏ, ਦੂਖ ਅੰਧੇਰਾ ਸਗਲਾ ਜਾਏ। ਹਰ ਗੁਣ ਗਾਵਤ ਤਰੀਐ ਸੰਸਾਰ, ਵਡ ਭਾਗੀ ਪਾਈਐ ਪੁਰਖ ਅਪਾਰ। ਰਹਾਉ। ਜੋ ਜਨ ਕਰੈ ਕੀਰਤਨ ਗੋਪਾਲ, ਤਿਸ ਕਉ ਪੋਹਿ ਨਾ ਸਕੈ ਜਮਕਾਲ। ਜਗ ਮਹਿ ਆਇਆ ਸੋ ਪਰਵਾਣ, ਗੁਰਮੁਖ ਆਪਣਾ ਖਸਮ ਪਛਾਣ। ਹਰ ਗੁਣ ਗਾਵੈ ਸੰਤ ਪ੍ਰਸਾਦ, ਕਾਮ ਕ੍ਰੋਧ ਕਾਮ ਕ੍ਰੋਧ ਮਿਟਹਿ ਉਨਮਾਦ। ਮਿਟਹਿ ਪਦ ਦੇਲੀ ਦੀਪਕ ਪਦ ਹੈ। ਕਾਮ ਕ੍ਰੋਧ ਮਿਟਹਿ, ਇੱਥੇ ਵੀ ਵਿਸਰਾਮ ਲੱਗ ਜਾਏਗਾ। ਉਨਮਾਦ। ਸਦਾ ਹਜੂਰ ਜਾਣੋ ਭਗਵੰਤ। ਇਹ ਜਾਣੋ ਪਾਠ ਮੁੱਖ ਪਾਠ ਹੈ ਹੂੜੇ ਦੇ ਨਾਲ। ਸਦਾ ਹਜੂਰ ਜਾਣੋ। ਦੂਸਰਾ ਪਾਠ ਗੌਣੀ ਪਾਠ ਜਾਣ ਹੈ, ਮੁਖ ਜਾਣੋ ਹੈ। ਸਦਾ ਹਜੂਰ ਜਾਣੋ ਭਗਵੰਤ, ਪੂਰੇ ਗੁਰ ਕਾ ਪੂਰਨ ਮੰਤ। ਹਰ ਧਨ ਖਾਟ ਕੀਏ ਭੰਡਾਰ, ਮਿਲ ਸਤਗੁਰ ਸਭ ਕਾਜ ਸਵਾਰ। ਹਰ ਕੇ ਨਾਮ ਰੰਗ ਸੰਗ ਜਾਗਾ। ਹਰ ਕੇ ਨਾਮ ਰੰਗ ਸੰਗ, ਇੱਥੇ ਵਿਸਰਾਮ ਲਾਉਣਾ ਹੈ। ਜਾਗਾ। ਹਰ ਚਰਣੀ ਨਾਨਕ ਮਨ ਲਾਗਾ।
ਗੋਂਡ ਮਹੱਲਾ ਪੰਜਵਾ। ਭਾਵ ਸਾਗਰ ਬੋਹਿਤ ਹਰ ਚਰਨ, ਸਿਮਰਤ ਨਾਮ ਨਾਹੀ ਫਿਰ ਮਰਨ। ਹਰ ਗੁਣ ਰਮਤ ਨਾਹੀ ਜਮ ਪੰਥ, ਮਹਾ ਵਿਚਾਰ ਪੰਚ ਦੂਤਹਿ ਮੰਥ। ਤਉ ਸਰਣਾਈ ਪੂਰਨ ਨਾਥ, ਜੰਤ ਆਪਣੇ ਕੋ ਦੀਜੈ ਹਾਥ।
ਰਹਾਉ। ਸਿਮਰਤ ਸ਼ਾਸਤਰ ਵੇਦ ਪੁਰਾਣ, ਪਾਰ ਬ੍ਰਹਮ ਕਾ ਕਰਹਿ ਵਖਿਆਣ। ਜੋਗੀ ਜਤੀ ਬੈਸਨੋ ਰਾਮਦਾਸ, ਮਿਤ ਨਾਹੀ ਬ੍ਰਹਮ ਅਬਿਨਾਸ। ਕਰਨ ਪਲਾਹ
ਕਰਹਿ ਇੱਥੇ ਵਿਸਰਾਮ।
ਕਰਨ ਪਲਾਹ ਕਰਹਿ ਸਿਵ ਦੇਵ, ਤਿਲ ਨਹੀਂ ਬੂਝੈ ਅਲਖ ਅਭੇਵ।
ਬੂਝੈ ਕਸ ਕੇ ਬੋਲਣਾ, ਤਿਲ ਨਹੀਂ ਬੂਝੈ ਅਲਖ ਅਭੇਵ।
ਪ੍ਰੇਮ ਭਗਤ ਜਿਸ ਆਪੇ ਦੇ, ਜਗ ਮਹਿ ਵਿਰਲੇ ਕੇਈ ਕੇ।
ਜਗ ਮਹਿ
ਜਗ ਮਹਿ ਵਿਰਲੇ ਕੇਈ ਕੇ। ਮੋਹ ਨਿਰਗੁਣ ਗੁਣ ਕਿਛੂ ਨਾਹਿ, ਸਰਬ ਨਿਧਾਨ ਤੇਰੀ ਦ੍ਰਿਸ਼ਟੀ ਮਾਹਿ। ਨਾਨਕ ਦੀਨ ਜਾ ਨਾਨਕ ਦੀਨ ਜਾਚੈ ਤੇਰੀ ਸੇਵ।
ਦੀਨ
ਕਰ ਕਿਰਪਾ ਦੀਜੈ ਕਰ ਕਿਰਪਾ ਦੀਜੈ ਗੁਰਦੇਵ।
ਕਰ ਕਿਰਪਾ।
ਗੋਂਡ ਗੋਡ।
ਹਾਂਜੀ, ਗੋਡ ਉਚਾਰਨ ਕਰਨਾ, ਗੋਡ ਮਹੱਲਾ ਪੰਜਵਾ।
ਗੋਡ ਮਹੱਲਾ ਪੰਜਵਾ। ਸੰਤ ਕਾ ਲੀਆ ਧਰਤ ਬਿਦਾਰਾ।
ਆਮ ਪਾਠੀ ਸਿੰਘ ਕਾਲੀਆ ਕਹਿ ਜਾਂਦੇ ਨੇ, ਸੰਤ ਕਾਲੀਆ ਬਿਲਕੁਲ ਗਲਤ ਪਾਠ ਹੈ। ਸੰਤ ਕਾ ਇੱਥੇ ਠਮਕ ਲਾ ਦੇਣੀ ਹੈ, ਫਿਰ ਬੋਲਣਾ ਲੀਆ, ਸੰਤ ਕਾ ਲੀਆ, ਇੱਥੇ ਵਿਸਰਾਮ। ਧਰਤ ਬਿਦਾਰੋ।
ਸੰਤ ਕਾ ਨਿੰਦਕ ਆਕਾਸ ਤੇ ਟਾਰਾ। ਸੰਤ ਕੋ ਰਾਖੋ ਆਪਣੇ ਜੀ ਨਾਲ। ਸੰਤ ਉਧਾਰੋ ਤਤਖਣ ਤਾਲ।
ਨਹੀਂ, ਇਹ ਵੱਖਰਾ ਪਾਠ ਕਰਨਾ, ਤਤ ਖੇਣ ਤਾਲ ਵੱਖਰਾ ਪਾਠ ਕਰਨਾ, ਤਤਿਖਣ ਨਹੀਂ ਕਹਿਣਾ। ਸੰਤ ਉਧਾਰੋ ਤਤ ਖੇਣ ਤਾਲ।
ਸੰਤ ਉਧਾਰੋ ਤਤ ਖਿਣ ਤਾਲ।
ਤਤ ਦਾ ਅਰਥ ਹੈ ਛੇਤੀ, ਖੇਣ ਤੋਂ ਵੀ ਛੇਤੀ, ਯਾਨੀ ਸ਼ੀਗਰ, ਸ਼ੀਗਰ ਹੀ ਤਿਸ ਸਮੇਂ ਵਿੱਚ।
ਸੋਈ ਸੰਤ ਜੇ ਭਾਵੈ RAM। ਸੰਤ ਗੋਬਿੰਦ ਕੈ ਏਕੈ ਕਾਮ। ਰਹਾਉ। ਸੰਤ ਕੈ ਊਪਰ ਦੇ ਪ੍ਰਭ ਹਾਥ। ਸੰਤ ਕੈ ਸੰਗ ਬਸੈ ਦਿਨ ਰਾਤ।
ਸਾਸ ਸਾਸ ਸੰਤਹਿ ਪ੍ਰਤਪਾਲ, ਸੰਤ ਕਾ ਦੋਖੀ ਰਾਜ ਤੇ ਟਾਲ। ਸੰਤ ਕੀ ਨਿੰਦਾ ਕਰਹੁ ਨਾ ਕੋਇ, ਜੋ ਨਿੰਦੈ ਤਿਸ ਕਾ ਪਤਨ ਹੋਇ।
ਪਤਨ ਉਚਾਰਨ ਕਰਨਾ, ਪਤਨ ਨਹੀਂ ਕਹਿਣਾ। ਜੋ ਨਿੰਦਾ ਤਿਸ ਕਾ ਪਤਨ ਹੋਏ।
ਜਿਸ ਕੋ ਰਾਖੈ ਸਿਰਜਣਹਾਰ, ਝੱਖ ਮਾਰਾ ਸਗਲ ਸੰਸਾਰ। ਪ੍ਰਭ ਆਪਣੇ ਕਾ ਭਇਆ ਵਿਸਾਸ, ਜੀਉ ਪਿੰਡ ਸਭ ਤਿਸ ਕੀ ਰਾਸ। ਨਾਨਕ ਕਾ ਉਪਜੀ ਪ੍ਰਤੀਤ, ਮਨਮੁਖ ਹਾਰ ਗੁਰਮੁਖ ਸਾਧ ਜੀਤ।
ਗੋਂ
ਗੁਰਮੁਖ ਸਾਧ ਜੀਤ।
ਗੋਂਡ ਮਹੱਲਾ ਪੰਜਵਾ। ਨਾਮ ਨਿਰੰਜਨ ਨੀਰ ਨਰਾਇਣ, ਰਸਨਾ ਸਿਮਰਤ ਪਾਪ ਬਲਾਇਣ।
ਬਿਲਾਇਣ, ਇਹ ਬਲਾਇਣ ਆਮ ਬਲਾਇਣ ਹੀ ਕਹਿ ਜਾਂਦੇ ਆ, ਸਿਹਾਰੀ ਛੱਡ ਜਾਂਦੇ ਨੇ, ਬਿਲਾਇਣ ਉਚਾਰਨ ਕਰਨਾ।
ਰਹਾਉ। ਨਾਰਾਇਣ
ਨਾਰਾਇਣ।
ਨਾਰਾਇਣ ਸਭ ਮਾਹਿ ਨਿਵਾਸ, ਨਾਰਾਇਣ ਘਟ ਘਟ ਪਰਗਾਸ। ਨਾਰਾਇਣ
ਕਹਤੇ।
ਨਾਰਾਇਣ ਕਹਤੇ ਨਰਕ ਨਾ ਜਾਹਿ। ਨਾਰਾਇਣ ਸੇਵ ਸਗਲ ਫਲ ਪਾਹਿ। ਨਾਰਾਇਣ ਮਨ ਮਾਹਿ ਆਧਾਰ, ਨਾਰਾਇਣ ਬੋਹਿਤ ਸੰਸਾਰ। ਨਾਰਾਇਣ
ਕਹਿਤ।
ਨਾਰਾਇਣ ਕਹਿਤ ਜਮ ਭਾਗ ਪਲਾਇਣ। ਨਾਰਾਇਣ ਦੰਤ।
ਨਾਰਾਇਣ ਦੰਤ ਨਹੀਂ ਕਹਿਣਾ, ਯਾਦ ਰੱਖਣ ਵਾਲਾ ਵਿਸਰਾਮ ਹੈ। ਨਾਰਾਇਣ ਦੰਤ ਭਾਨੇ ਡਾਇਣ।
ਨਾਰਾਇਣ ਦੰਤ ਭਾਨੇ ਡਾਇਣ।
ਯਾਨੀ ਨਰਾਂ ਨਰਾਂ ਦੇ ਵਿੱਚ ਆਏ ਹੋਏ ਜਿਹੜੇ ਵਾਹਿਗੁਰੂ ਹਨ ਨਾ, ਉਹ ਮਾਇਆ ਡੈਣ ਦੇ ਦੰਦ ਭੰਨ ਦਿੰਦੇ ਹਨ।
ਨਾਰਾਇਣ ਸਾਧ ਸਾਧ ਬਖਸਿੰਦ।
ਜੇ ਨਾਰਾਇਣ ਦੰਤ ਕਹਿ ਦਿੱਤਾ ਫਿਰ ਬਹੁਤ ਗਲਤ ਅਰਥ ਹੋ ਜਾਏਗਾ।
ਨਾਰਾਇਣ ਕੀਨੇ ਸੂਖ ਆਨੰਦ, ਨਾਰਾਇਣ ਪ੍ਰਗਟ ਕੀਨੋ ਪ੍ਰਤਾਪ। ਨਾਰਾਇਣ ਸੰਤ ਕੋ ਮਾਈ ਬਾਪ, ਨਾਰਾਇਣ ਸਾਧ ਸੰਗ ਨਰਾਇਣ।
ਨਾਰਾਇਣ ਸਾਧ ਸੰਗ ਨਾਰਾਇਣ।
ਨਾਰਾਇਣ ਸਾਧ ਸੰਗ ਨਰਾਇਣ, ਬਾਰੰਬਾਰ ਨਰਾਇਣ ਗਾਇਣ।
ਪਹਿਲਾਂ ਨਾਰਾਇਣ ਪਦ ਆਏ ਹਨ, ਹੁਣ ਨਰਾਇਣ ਆਇਆ ਹੈ। ਪਹਿਲਾਂ ਦੋ ਕੰਨੇ ਹਨ, ਹੁਣ ਰਾਰੇ ਦੇ ਅੱਗੇ ਕੰਨਾ, ਇੱਕ ਕੰਨਾ ਹੈ, ਧਿਆਨ ਨਾਲ ਉਚਾਰਨ ਕਰਨਾ, ਨਰਾਇਣ।
ਬਸਤ ਅਗੋਚਰ ਗੁਰ ਮਿਲ ਲਹੀ, ਨਾਰਾਇਣ ਓਟ ਨਾਨਕ ਦਾਸ ਗਹੀ।
ਗੋਂਡ ਮਹੱਲਾ ਪੰਜਵਾ। ਜਾ ਕਉ ਰਾਖੈ ਰਾਖਣ ਹਾਰ, ਤਿਸ ਕਾ ਅੰਗ ਕਰੇ ਨਿਰੰਕਾਰ। ਰਹਾਉ। ਮਾਤ ਗਰਭ ਮਹਿ ਅਗਨ ਨ ਜੂਹੈ, ਕਾਮ ਕ੍ਰੋਧ ਲੋਭ ਮੋਹ ਨ ਪੋਹੈ। ਸਾਧ ਸੰਗ ਜਪੈ ਨਿਰੰਕਾਰ, ਨਿੰਦਕ ਕੈ ਮੋਹਿ ਲਾਗੈ ਛਾਰ। RAM ਕਵਚ ਦਾਸ ਕਾ ਸੰਨਾਹੁ, ਦੂਤ ਦੁਸ਼ਟ ਤਿਸ ਪੋਹਤ ਨਾਹੀ। ਜੋ ਜੋ ਗਰਭ ਕਰੇ ਸੋ ਜਾਏ, ਗਰੀਬ ਦਾਸ ਕੀ ਪ੍ਰਭ ਸਰਣ ਆਏ। ਜੋ ਜੋ ਸਰਣ ਪਿਆ ਹਰ ਰਾਏ, ਸੋ ਦਾਸ ਰਖਿਆ ਆਪਣੇ ਕੰਠ ਲਾਏ। ਜੇ ਕੋ ਬਹੁਤ ਕਰੇ ਅਹੰਕਾਰ, ਉਹ ਖਿਨ ਮਹਿ ਰੁਲਤਾ ਖਾਕੂ ਨਾਲ। ਉਹ ਇਥੇ ਯਮਕ ਲਾ ਦੇਣੀ ਹੈ, ਖਿਨ ਮਹਿ ਇਥੇ ਵਿਸਰਾਮ, ਰੁਲਤਾ ਖਾਕੂ ਨਾਲ। ਹੈ ਵੀ ਸਾਚਾ ਹੋਵਨ ਹਾਰ, ਸਦਾ ਸਦਾ ਜਾਈ ਬਲਿਹਾਰ। ਆਪਣੇ ਦਾਸ ਰੱਖੇ ਕਿਰਪਾ ਧਾਰ, ਨਾਨਕ ਕੇ ਪ੍ਰਭ ਪ੍ਰਾਣ ਆਧਾਰ।
ਗੋਂਡ ਮਹੱਲਾ ਪੰਜਵਾ। ਅਚਰਜ ਕਥਾ ਮਹਾ ਅਨੂਪ।
ਚਾਲ ਅਨੁਸਾਰ ਅਚਰਜ ਹੀ ਉਚਾਰਨ ਕਰਨਾ ਹੈ। ਪ੍ਰਾਤਮਾ,
ਪ੍ਰਾਤਮਾ ਪਾਰ ਬ੍ਰਹਮ ਕਾ ਰੂਪ।
ਇਹ ਪ੍ਰਾਤਮਾ ਤੇ ਪਦ ਤੇ ਵਿਸਰਾਮ ਲਾਉਣਾ ਹੈ। ਪ੍ਰਾਤਮਾ ਪਾਰ ਬ੍ਰਹਮ ਕਾ ਰੂਪ।
ਰਹਾਉ। ਨਾ ਇਹ ਬੁੱਢਾ ਨਾ ਇਹ ਬਾਲਾ,
ਨਾ ਇਹੋ ਬੂਢਾ ਨਾ ਇਹੋ ਬਾਲਾ।
ਨਾ ਇਸ ਦੂਖ ਨਹੀਂ ਜਮ ਜਾਲਾ। ਨਾ ਇਹੋ ਬਿਨਸੈ ਨਾ ਇਹੋ ਜਾਏ, ਆਦ ਜੁਗਾਦੀ ਰਹਿਆ ਸਮਾਏ। ਨਾ ਇਸ ਉਸਨ ਨਹੀਂ ਇਸ ਸੀਤ, ਨਾ ਇਸ ਦੁਸ਼ਮਨ ਨਾ ਇਸ ਮੀਤ। ਨਾ ਇਸ ਹਰਖ ਨਹੀਂ ਇਸ ਸੋਗ, ਸਭ ਕਿਛ ਇਸ ਕਾ ਇਹੋ ਕਰਨੈ ਜੋਗ। ਨਾ ਇਸ ਬਾਪ ਨਹੀਂ ਇਸ ਮਾਇਆ, ਇਹੋ ਅਪਰੰਪਰ ਹੋਤਾ ਆਇਆ। ਪਾਪ ਪੁੰਨ ਕਾ ਇਸ ਲੇਪ ਨ ਲਾਗੈ, ਘਾਟ ਘਾਟ ਅੰਤਰ ਸਦ ਹੀ ਜਾਗੈ। ਤੀਨ ਗੁਣਾ ਇਕ ਸਖਤ ਉਪਾਇਆ, ਮਹਾ ਮਾਇਆ ਤਾ ਕੀ ਹੈ ਛਾਇਆ। ਅਛਾਲ ਅਛੇਦ ਅਭੇਦ ਦਇਆਲ, ਦੀਨ ਦਇਆਲ ਸਦਾ ਕਿਰਪਾਲ। ਤਾ ਕੀ ਗਤ ਮਿਤ ਕਛੂ ਨ ਪਾਏ, ਨਾਨਕ ਤਾ ਕੈ ਬਲ ਬਲ ਜਾਏ।
ਸ੍ਰੀ ਸਹਿਜ ਪਾਠ ਸੇਵਾ, ਸ੍ਰੀ ਸਹਿਜ ਪਾਠ ਸੇਵਾ।